ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਜਰਾ ਦੇਖ ਕੇ ਮੈਨੂੰ ਇੱਧਰ ਟਾਈਮ ਵੇਖਣ ਨੂੰ ਇੱਕ ਬੰਦਾ ਬਿਠਾਇਆ ਹੋਇਆ ਆ, ਇਹ ਮੈਨੂੰ ਟਾਈਮ ਤੇ ਗਾਈਡ ਕਰੇਗਾ।
12 ਵੱਜਣ ਨੂੰ 5 ਮਿੰਟ ਨੇ।
ਐਕਚੁਅਲੀ ਜਿਹੜਾ ਬੰਦਾ ਮੇਰੇ ਨਾਲ ਦੇਖ ਲਓ, ਇਹ ਬੰਦਾ ਹੈ ਵਿਚਾਰਾ ਪੀੜਿਤ, ਪੀੜਿਤ ਬੰਦਾ ਦੇਖ ਲਓ ਤੁਸੀਂ। ਇਹ ਪੀੜਿਤ ਬੱਚਾ ਹੈ, ਕਿਉਂਕਿ ਇਹ ਪੀੜਿਤ ਬੱਚੇ ਦੇ ਕੋਈ ਆਇਆ ਲੱਗਾ ਜਿਵੇਂ ਕੋਈ ਆਇਆ ਆ।
ਕੀ ਨਹੀਂ
ਪੀੜਿਤ ਬੱਚੇ ਦੇ ਉੱਪਰ ਚਾਹ ਗਿਰ ਗਈ ਹੈ, ਇਹਦੇ ਛਾਲੇ ਹੋ ਗਏ ਆ ਔਰ ਵਿਚਾਰਾ ਪਰ ਫਿਰ ਵੀ ਮੇਰੀ ਹੈਲਪ ਕਰਦਾ ਆ ਕਿ ਕੱਲ੍ਹ ਮੇਰਾ ਬੀਪੀ ਬਹੁਤ ਲੋ ਸੀਗਾ, ਇਹਨੇ ਬਹੁਤ ਕੰਮ ਕੀਤਾ, ਔਖੀ ਸੌਖੀ ਨੇ ਵਿਚਾਰੀ ਨੇ ਝਾੜੂ ਲਾਇਆ ਆ, ਬਹੁਤ ਔਖਾ ਟਾਈਮ ਲਾ ਕੇ। ਚਲ ਘਰੇ ਗੰਦ ਪਿਆ ਚੰਗਾ ਲੱਗਦਾ, ਕਿਉਂਕਿ ਮੈਂ ਤੇ
ਸੁੱਤੀ ਸੀ।
ਸਲੀਪਿੰਗ ਮੋਡ 'ਚ ਹਾਂ।
ਕੈਮਰਾ ਕਿਉਂ ਹਿਲਾਉਂਦੇ ਹੋ?
ਉਹਨਾਂ ਨੂੰ ਵੀ ਦੱਸਣ ਦੀ ਆ ਨਾ, ਮੈਂ ਸਲੀਪਿੰਗ ਮੋਡ 'ਚ ਸੀ ਕੱਲ੍ਹ। ਫਿਰ ਇਸ ਬੇਬੀ ਮੇਰੇ ਬਾਬਾ, ਮੇਰੀ ਬੇਬੀ ਨੇ ਨਾ ਮੇਰੀ ਬੜੀ ਹੈਲਪ ਕੀਤੀ। ਕਦੀ ਕਦੀ ਚੰਗੀ ਲੱਗਦੀ, ਕਦੀ ਕਦੀ ਮੈਨੂੰ ਏਡੀ ਖਾਸ ਨਹੀਂ ਲੱਗਦੀ। I don't like the either, sorry, ਮੇਰੀ ਛੱਡੋ ਤੁਸੀਂ, ਪਹਿਲਾਂ ਮਾੜੀ ਮੋਟੀ ਬੋਲ ਲੈਂਦੀ ਹਾਂ।
ਛੱਡੋ। आपके बस का काम नहीं, आप रहने ही दो।
ਨਾ ਮੇਰੇ ਵੱਸ ਦਾ ਨਹੀਂ। ਮੈਂ ਕਹਿਣ ਲੱਗੀ ਹਾਂ I don't like this child, okay? ਹੈਗਾ ਮੇਰੇ ਵੱਸ ਦਾ, ਜੋ ਮੈਂ ਠਾਣ ਲਾਂ ਮੈਂ ਬੋਲ ਲੈਂਦੀ ਹਾਂ। ਹਟ ਗੰਦਾ ਬੱਚਾ, ਕਿਉਂ ਹੀ ਵੀਡੀਓ ਚ ਲਿਆਈ ਹੈ। ਔਰ ਕਦੀ ਕਦੀ ਗੰਦੇ ਬੱਚੇ ਵੀ ਲਿਆਉਣੇ ਪੈਂਦੇ ਨਾ, ਨਜ਼ਰ ਨਾ ਲੱਗ ਜੇ। ਤੇ ਔਰ ਅੱਜ ਜੈਸੇ ਕਿ ਇਹ ਘਰੇ ਆ ਤੇ ਵੱਡੀ ਦੀਦੀ ਜੀ ਵੀ ਘਰੇ ਨੇ, ਔਰ ਦੀਦੀ ਜੀ ਬਣਾ ਰਹੇ ਆ ਕੋਫਤੇ, ਪਰ ਦੀਦੀ ਆਂਦੇ ਮੈਨੂੰ ਨਾ ਦਿਖਾਇਓ ਤੁਸੀਂ, ਤੇ ਦਿਖਾਨੀ ਆ ਤੁਹਾਨੂੰ।
ਮੈਂ ਤਾਂ ਸਬਜ਼ੀਆਂ ਖਾ ਖਾ ਕੇ।
ਤੇ ਅਸੀਂ ਚਾਹ ਪੀਤੀ ਹੈ, ਚਾਹ ਦੇ ਨਾਲ ਇੱਕ ਤੇ ਸਾਡੇ ਰਸ ਸੀਗੇ, ਕਰੀਮ ਵਾਲੇ ਬਿਸਕੁਟ, ਉਧਰ ਕੋਕੋਨਟ ਵਾਲੇ ਬਿਸਕੁਟ ਸੀਗੇ, ਬੇਕਰੀ ਵਾਲੇ ਸੀਗੇ।
ਇਹ ਉਹੀ ਚਾਹ ਹੈ ਜਿਹੜੀ ਮੇਰੀ
ਕੋਕੋਨਟ ਦਾ ਉਹ ਬਚ ਗਿਆ ਬਸ ਇੱਕ ਪਕੜਾਈ ਉਰੇ। ਔਰ ਇਹ ਇੰਨੇ ਟੇਸਟੀ ਲੱਗਦੇ ਆ ਨਾ ਮੈਨੂੰ।
ਮੇਰੇ ਔਰ ਮੰਮਾ ਦੇ ਫੇਵਰੇਟ ਨੇ।
ਮੈਨੂੰ ਬਹੁਤ ਘੱਟ ਕੁਕੀਜ਼ ਨੇ ਜਿਹੜੀਆਂ ਪਸੰਦ ਆ, ਨਹੀਂ ਤੇ ਨਹੀਂ, ਜਿਵੇਂ ਆਹ ਇਹ ਖਾਂਦੇ ਨੇ। ਔਰ ਉੱਧਰ ਸਾਡੇ ਕੋਫਤਿਆਂ ਦੀ ਤਿਆਰੀ ਹੋ ਰਹੀ ਹੈ ਔਰ ਨਾਲ ਹੀ ਚੱਲ ਰਿਹਾ ਵਿਦ ਮੈਡਮ ਸਰ ਦੇ ਨਾਲ।
ਵਿਦ ਮੈਡਮ ਐਪੀਸੋਡ ਨੰਬਰ ਪਤਾ ਨਹੀਂ ਕਿਹੜਾ।
ਔਰ ਝਾੜੂ ਸਾਡਾ ਫਿਰ ਚੁੱਕਿਆ ਆ, ਪੂਰਾ ਸਾਫ ਸੁਥਰਾ ਆ। ਸਾਡੇ ਇੰਨਾ ਕੁ ਖਲਾਰਾ ਰਹਿਣਾ ਰਹਿਣਾ ਆ, ਕੋਈ ਇਹ ਨਾ ਕਹੇ, ਮੈਂ ਨਹੀਂ ਕਹਿ ਸਕਦੀ ਬਿਲਕੁਲ ਸਫਾਈ, ਕਿਉਂਕਿ ਸਾਡੀਆਂ ਅਲਮਾਰੀਆਂ ਫੁੱਲ, ਸਾਡੇ ਬੈੱਡ ਫੁੱਲ, ਸਾਡੇ ਕਮਰੇ ਫੁੱਲ, because ਅਸੀਂ ਗੁਰਦੁਆਰੇ 'ਚ ਰਹਿੰਦੇ ਹਾਂ ਅਤੇ ਉਹਦੀ ਵਜ੍ਹਾ ਤੋਂ ਸਾਡੇ ਕੋਲ ਇੱਕ ਰੂਮ ਆ, ਸਾਡੇ ਕੋਲ ਇੰਨੀ ਸਪੇਸ ਨਹੀਂ ਹੈਗੀ ਕਿ ਜਿੱਥੇ ਅਸੀਂ ਸਮਾਨ ਰੱਖ ਸਕੀਏ। ਇਸ ਲਈ ਸਾਨੂੰ ਫਿਰ ਇੱਕ ਕਮਰੇ 'ਚ ਹੀ ਐਡਜਸਟ ਕਰਨਾ ਪੈਂਦਾ। ਉੱਧਰ ਸਾਡਾ ਰਾਵਣ ਹੱਸ ਰਿਹਾ ਹਾ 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 ਕਰਕੇ।
ਮੈਨੂੰ ਬਿਲਕੁਲ ਵੀ ਖੁਸ਼ੀ ਨਹੀਂ ਆ, ਕੋਫਤੇ ਬਣ ਰਹੇ ਆ ਮੇਰਾ।
ਔਰ ਮੇਰੀ ਅੱਖ ਨੇ ਮੈਨੂੰ 4 ਦਿਨ ਹੋ ਗਏ ਦੁਖੀ ਕਰ ਛੱਡਿਆ ਹੈ। ਆ ਦੇਖਿਓ ਹੁਣੇ ਮੈਂ ਦੇਖਦੀ ਹਾਂ ਇਹਦੇ ਵਿੱਚ ਕੈਮਰੇ 'ਚ ਇੱਕ ਵਾਰੀ,
ਮੇਰਾ ਜੀ ਕਰ ਰਿਹਾ ਕੁਛ ਤਿੱਖਾ ਚਟਪਟਾ ਖਾਣ ਨੂੰ, ਜੋ ਕਿ ਮੇਰਾ ਬੰਦ ਆ, ਔਰ ਉਦੋਂ ਹੀ ਕਰਦਾ ਜਦੋਂ ਮੇਰਾ ਬੰਦ ਹੁੰਦਾ। ਮੇਰਾ ਜੀ ਵੀ ਉਦੋਂ ਕਰਦਾ।
ਕਿਉਂਕਿ ਇਹ ਨਾ ਇਹਦੇ ਕਰਕੇ ਨਾ ਮੈਂ ਚਾਵਲ ਕਿਹਾ ਕਿ ਤੂੰ ਨਾ ਖਾ ਕੇ, ਜਿਵੇਂ ਸੜੇ ਹੋਏ ਆ, ਸੜੇ ਆ ਰੇਸ਼ਾ, ਦਹੀਂ ਨਾ ਖਾ, ਇਹੋ ਜਿਹੀਆਂ ਚੀਜ਼ਾਂ, ਤਲੀ ਚੀਜ਼ ਨਾ ਖਾ। ਔਰ ਮੈਨੂੰ ਪਤਾ ਇੱਕ ਵਾਰੀ ਮੇਰੇ ਪੈਰ ਸੜੇ ਸੀ ਨਾ, ਤੇ ਉਦੋਂ ਮੈਨੂੰ ਮੇਰੀ ਦਾਦੀ ਆਂਦੀ ਸੀ ਸਿਰ ਵੀ ਨਾ ਨਹਾ ਜਾਂ ਕੁਛ ਪਤਾ ਨਹੀਂ ਕਿਉਂ ਇੱਦਾਂ ਆਉਂਦੇ ਨੇ, ਮੈਨੂੰ ਨਹੀਂ ਪਤਾ।
ਮੈਂ ਇਹਨਾਂ ਚੀਜ਼ਾਂ 'ਚ ਬਲੀਵ ਨਹੀਂ ਕਰਦੀ।
ਬਲੀਵ ਤੇ ਮੈਂ ਵੀ ਨਹੀਂ ਕਰਦੀ ਹਾਂ, ਬਟ ਇਹ ਆ ਕਿ ਚੱਲ ਬੰਦਾ ਜੇ ਮੰਨ ਲੇ ਤਾਂ ਕੀ ਜਾਂਦਾ ਹੈ ਨਾ।
ਬਹੁਤ ਕੁਝ।
ਔਰ ਪਲੀਜ਼ ਰਿਕੁਐਸਟ ਆ ਇੱਕ, ਹਾਂਜੀ, ਰਿਕੁਐਸਟ ਇਹ ਆ ਕਿ ਜਿਹੜਾ ਇੱਥੋਂ ਤੱਕ ਆ ਜਾਂਦਾ ਨਾ ਵੀਡੀਓਜ਼ 'ਚ, ਵੀਡੀਓ ਦੇਖਣ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਦੇਖੋ, ਵੀਡੀਓਜ਼ ਬਣਾਉਣ ਲਈ ਨਾ ਬੜਾ ਇੱਕ ਮਿਹਨਤ ਲੱਗਦੀ, ਮਿਹਨਤ ਐਜ਼ it ਕਿ ਆਖਿਰ ਇਹ ਕੀ ਬਣਾਈਏ, ਕੋਈ ਦੇਖਦਾ ਨਹੀਂ ਹੈਗਾ, ਕੋਈ ਕਮੈਂਟ ਨਹੀਂ ਕਰਦਾ, ਕੋਈ ਪਸੰਦ ਨਹੀਂ ਕਰਦਾ ਨਾ, ਇਸ ਕਰਕੇ। ਸੋਰੀ, ਇਹ ਠਕ ਠਕ ਬੰਦ, ਉਹ ਲੱਗੀ ਹੋਈ ਹੈ ਚਿਲੀ ਕਟਰ ਨੂੰ। ਜਦੋਂ ਕੋਈ ਕਮੈਂਟ ਕਰੇ, ਬੰਦਾ ਮੋਟੀਵੇਟ ਹੋ ਜਾਂਦਾ ਨਾ। ਜਿਵੇਂ ਕੋਈ ਵੀ ਬੰਦਾ ਕੰਮ ਕਰੇ, ਕੋਈ ਸਿੰਪਲ ਐਗਜ਼ਾਮਪਲ ਲੈ ਲਓ, ਜਿਵੇਂ ਆਪਾਂ ਕੋਈ ਵੀ ਡਿਸ਼ ਬਣਾਈਏ ਨਾ ਘਰੇ, ਤੇ ਜੇ ਉਹਨੂੰ ਸਾਰੇ ਤਾਰੀਫ ਕਰਨ ਜਾਂ ਕੁਝ ਵੀ ਕਹਿਣ ਕਿ ਹਾਂਜੀ ਬਹੁਤ ਵਧੀਆ, ਅਗਲੀ ਵਾਰੀ ਇਸ ਤੋਂ ਵੀ ਇੰਪਰੂਵ ਹੋ ਸਕਦਾ, ਤੇ ਬੰਦੇ ਦਾ ਦੁਬਾਰਾ ਬਣਾਉਣ ਨੂੰ ਵੀ ਜੀ ਕਰਦਾ ਕਿ ਹਾਂ, ਖੁਸ਼ੀ ਹੁੰਦੀ ਹੈ। ਹੁਣ ਇਹ ਵੀਡੀਓ ਬਣਾਉਂਦੇ ਆ, ਕੋਈ ਕਮੈਂਟ ਨਹੀਂ ਆਉਂਦਾ, ਵਿਊਜ਼ ਵੀ ਚਲੋ ਖਿੱਚ ਧਰੂ ਕੇ ਆ ਜਾਂਦੇ ਆ ਮਾੜੇ ਮੋਟੇ, ਤੇ ਫਿਰ ਉਹ ਮਜ਼ਾ ਜਿਹਾ ਨਹੀਂ ਆਉਂਦਾ ਨਾ ਵੀਡੀਓ ਬਣਾਉਣ ਦਾ। ਤੇ ਇਸ ਲਈ ਪਲੀਜ਼ ਜਿਹੜਾ ਵੀ ਦੇਖਦਾ ਹੈ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਔਰ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਔਰ ਤੁਹਾਡੇ ਚੋਂ ਕਿਹਨੂੰ ਕਿਹਨੂੰ ਲੱਗਦਾ ਕਿ ਆਹ
ਘਟੀਆ, ਮਤਲਬ
ਘਟੀਆ ਨਹੀਂ, ਆਈ ਮੀਨ ਕਿ ਆਹ ਮੇਰੇ ਵਰਗੀ ਹੈ, ਮੈਨੂੰ ਤਾਂ ਲੱਗਦੀ ਨਹੀਂ। ਦੇਖਿਓ ਕਿੱਧਰੋਂ ਲੱਗਦੀ ਹੈ। ਔਰ ਮੇਰਾ ਕੋਕਾ ਬਿਨਾਂ ਕੋਲੀ ਤੋਂ ਪਾਇਆ ਹੋਇਆ।
ਅਟਕਿਆ ਹੋਇਆ ਅਜੇ ਤੱਕ।
ਨੇੜੇ ਕਰੀ ਕਰ, ਮੇਰੇ ਵੱਲ ਕਰੋ ਬੇਟਾ। ਮੇਨ ਮੈਂ ਫੋਕਸ ਮੈਂ ਆ, ਮੇਨ ਵਲੌਗਰ ਮੈਂ ਆ ਔਰ ਮੇਰੇ ਤੇ ਫੋਕਸ ਕਰੋ ਤੁਸੀਂ। ਬੱਚੇ, ਅਣਜਾਣ ਬੱਚੇ ਆਪਣੇ ਤੇ ਫੋਕਸ ਕਰ ਦਿੰਦੇ ਆ। ਔਰ ਮੇਰਾ ਜੀ ਕਰਦਾ ਮੈਂ ਕਾਮੇਡੀ ਵੀਡੀਓ ਬਣਾਵਾਂ, ਮੈਂ ਬਹੁਤ ਵਧੀਆ ਕਾਮੇਡੀ ਕਰ ਲੈਂਦੀ, ਜੈਸੇ ਕਿ ਮੇਰੇ ਬੱਚਿਆਂ ਨੂੰ ਪਤਾ।
ਇਹ ਕਾਮੇਡੀਅਨ ਹੋਣੇ ਚਾਹੀਦੇ ਸੀ।
ਫਿਰ ਮੈਂ ਕੀ ਬਣਾਵਾਂ? ਕੋਈ ਮੈਨੂੰ ਕੋਈ ਵੇਖ ਕੇ ਦੱਸਿਓ, ਕੋਈ ਕੁਛ ਥੋੜ੍ਹਾ ਜਿਹਾ ਹਿੰਟ ਦਿਓ ਕਿ ਕਾਹਦੇ ਤੇ ਬਣਾਵਾਂ, ਜਾਂ ਮੈਂ ਬਣਾਵਾਂ ਜਾਂ ਮੇਰੀ ਜੰਤਰੀ ਬਣਾਏ। ਇਹਦੇ ਮੈਂ ਬਹੁਤ ਨਾਮ ਰੱਖੇ ਨੇ, ਜੰਨਤ, ਜੱਟੋ, ਜੰਤਰੀ, ਵੱਡੀ ਵਾਲੀ ਮੰਤਰੀ ਦਾ ਪ੍ਰੋਗਰਾਮ ਜੋ ਮੇਰੇ ਮੂੰਹ 'ਚ ਆਉਂਦਾ। ਮੇਰੇ ਕੀ, ਮੈਨੂੰ ਲੱਗਦਾ ਹਰ ਮਾਂ ਇੱਦਾਂ ਹੀ ਬੋਲਦੀ ਹੋਏਗੀ ਨਾ। ਇਹਦੇ ਵਿੱਚ ਹੁਣੇ ਗੰਗਾ ਯਮੁਨਾ ਸ਼ੁਰੂ ਹੋ ਜਾਣੀ ਹੈ, just of
Just because of onions.
Thank you.
Over acting ਕਰਦੇ ਪਏ ਨੇ, ਇੰਨਾ ਵੀ ਕੁਛ ਨਹੀਂ ਹੋ ਰਿਹਾ।
Over acting ਨਹੀਂ ਕਰਦੀ ਪਈ।
ਉਹ ਪਿਆਜ਼ਾਂ ਦਾ ਉਹਨੇ ਜੋ ਕਰਨਾ ਸੀ ਉਹ ਕਰ ਚੁੱਕੀ ਏ, ਕੱਟ ਕੇ, ਮਤਲਬ ਛਿੱਲ ਕੇ, ਕੱਟ ਕੇ ਰਗੜੇ ਗਏ, ਉਹ ਗ੍ਰਾਈਂਡ ਉਹ ਹੋ ਗਏ ਨੇ ਗ੍ਰਾਈਂਡ।
ਨਹੀਂ ਮਾਂ। ਔਰ ਬੇਟਾ, ਕੱਲਿਆਂ ਨਹੀਂ ਆਪਣੇ ਆਪ ਨੂੰ ਸਮਝਣਾ, I am always with you.
ਕਿ ਜਿੱਥੇ ਵੀ ਚੱਲੇਂਗੀ ਚੱਲੂੰਗੀ ਤੇਰੇ ਨਾਲ, ਕਿ ਟਿਕਟਾਂ ਦੋ ਲੈ ਲਈ।
ਤੁਸੀਂ ਵੇਖ ਲਾ।
ਤੇ ਮੇਰਾ ਹਿਸਾਬ ਇਹ ਆ ਕਿ ਜਿਹਨੂੰ ਜਿੱਥੇ ਵੀ ਮੰਜਾ ਤੇਰਾ ਹੋਏਗਾ, ਨਾਲ ਮੰਜਾ ਮੇਰਾ ਡਾਹ ਲਈਂ ਬੇਟਾ, ਤੇਰੇ ਨਾਲ ਰਹੂੰਗੀ ਮੈਂ। ਮੰਮਾ ਨਾਲ।
ਮੇਰਾ ਮੰਜਾ ਨਹੀਂ, ਮੇਰਾ ਬੈੱਡ।
ਹਾਂ, ਕਿ ਮੰਮਾ ਨਾਲ ਹੀ ਬਿਮਾਰ ਰਹੇਗੀ, ਕਿਉਂਕਿ ਮੈਂ ਰਹਿੰਦੀ, ਪਤਾ ਨਹੀਂ ਕਿਉਂ ਇਸ ਸਾਲ 'ਚ ਮੈਨੂੰ ਲੱਗਦਾ ਜਦੋਂ ਦਾ ਮੇਰਾ ਚੈਨਲ ਸ਼ੁਰੂ ਹੋਇਆ ਮੈਂ ਕੁਝ ਜ਼ਿਆਦਾ ਹੀ ਬਿਮਾਰ ਰਹਿਣ ਲੱਗ ਗਈ ਹਾਂ।
ਮੰਮਾ ਦੀਆਂ ਬਿਮਾਰੀਆਂ ਮੈਂ ਤੁਹਾਨੂੰ ਦੱਸਾਂ ਮੇਰੇ 'ਚ ਹੋਣ ਲੱਗ ਗਈਆਂ। ਮੰਮਾ ਦੀਆਂ ਇਹ ਮਤਲਬ ਉਹਨਾਂ ਦੀ ਬੋਡੀ ਦੀ ਕਦੀ ਕੋਈ ਬਾਂਹ ਸੋ ਜਾਂਦੀ, ਕੋਈ ਲੱਤ। ਕੁਛ ਟਾਈਮ ਤੋਂ ਮੇਰੇ ਨਾਲ ਇਹ ਇੰਨਾ ਜ਼ਿਆਦਾ ਹੋ ਰਿਹਾ।
ਮੇਰੇ ਨਾ ਲੱਤ ਪੈਰ ਬਹੁਤ ਸੌਂਦੇ ਆ, ਤੇ ਜੇ ਕਿਸੇ ਨੂੰ ਇਹਦਾ ਕੋਈ ਦੇਸੀ ਨੁਸਖਾ ਇਲਾਜ ਪਤਾ ਹੋਏਗਾ ਤਾਂ ਪਲੀਜ਼ ਦੱਸਿਓ। ਆਹ ਚੁੰਨੀ ਦਾ ਸੂਟ ਉਹ ਟੰਗਿਆ ਜਿਹਨੇ ਇੱਧਰ ਕੋ ਕਰੋ। ਹੋਰ ਕੀ ਕਰੀਏ ਕੱਪੜੇ ਜਿਹਨੂੰ ਮੇਰਾ ਸਿਰ ਵੱਢਿਆ ਗਿਆ ਉੱਪਰੋਂ। ਯੈਸ, ਸਭ ਠੀਕ ਹੈ। ਇਹਦਾ ਕੋਈ ਪਤਾ ਵਿੱਚ ਵਿੱਚ ਮੇਰੀ ਮੁੰਡੀ ਵੱਢਦੇ ਹਨਾ। ਮੇਨ ਮੈਂ ਧਿਆਨ ਕੇਂਦਰਿਤ ਮੇਰੇ ਤੇ ਕਰਨਾ ਲੋਕਾਂ ਨੇ ਕਿ ਵਲੋਗਰ ਹੈ, ਤੇ ਇਹ ਮੈਨੂੰ ਹੌਲੀ ਹੌਲੀ ਕੱਢ ਕੇ ਇਹਨੇ ਆਪਣੇ ਤੇ ਆ ਜਾਣਾ। ਵਾਹ ਜੀ ਵਾਹ, ਇੱਧਰ ਮੇਰਾ ਚੈਨਲ ਚੱਲ ਜਾਏਗਾ ਤੇ ਮਾਲਕਣ ਇਹ ਬਣ ਜਾਏਗੀ, ਐਸਾ ਨਹੀਂ ਹੋ ਸਕਤਾ। ਤੇ ਮਤਲਬ ਕਿ ਬਹੁਤ ਜ਼ਿਆਦਾ ਖਰਾਬ। ਵਾਹਿਗੁਰੂ ਕਰੇ ਸੱਚੇ ਪਾਤਸ਼ਾਹ ਸਾਡਾ ਛੇਤੀ ਛੇਤੀ ਇੱਥੇ ਘਰ ਬਣ ਜੇ, ਸਾਨੂੰ ਇੱਥੇ ਮਿਲ ਜੇ ਜਗ੍ਹਾ ਤੇ ਆਪਣਾ ਡ੍ਰੀਮ ਹਾਊਸ ਬਣਾਈ। ਮੈਨੂੰ ਇਹ ਨਹੀਂ ਕਿ ਬਹੁਤਾ ਵੱਡਾ ਹੋਏ, ਓਨਾ ਕੁ ਬਣਾਵਾਂ ਜਿੰਨਾ ਕੁ ਵਧੀਆ ਤਰ੍ਹਾਂ ਅਸੀਂ ਸਾਫ਼ ਰੱਖ ਸਕੀਏ। ਔਰ ਕਿਉਂਕਿ ਬੱਚਿਆਂ ਦਾ ਤੇ ਬੱਚਿਆਂ ਨੂੰ ਇਹ ਨਾ ਕਿੱਥੇ ਰਹਿਣਾ, ਮਿਹਰ ਨੇ ਕੀ ਕਰਨਾ। ਜਿਵੇਂ ਹੁਣ ਮੰਮੀ ਡੈਡੀ ਦੀ ਜ਼ਮੀਨ ਉੱਥੇ ਸੀਗੀ ਤੇ ਅਸੀਂ ਜ਼ਮੀਨ ਉੱਥੇ ਆ ਤੇ ਘਰ ਲੁਧਿਆਣੇ ਸੀ, ਉੱਥੋਂ ਅਸੀਂ ਇੱਥੇ ਆ ਗਏ। ਹੁਣ ਨੌਕਰੀ ਦੇ ਸਿਲਸਿਲੇ 'ਚ ਬੰਦੇ ਨੂੰ ਕਿਤੇ ਨਾ ਕਿਤੇ ਜਾਣਾ ਪੈਂਦਾ ਆ। ਤੇ ਅਸੀਂ ਕੋਈ ਐਡਾ ਵੱਡਾ ਘਰ ਨਹੀਂ ਬਣਾਉਣਾ ਹੈਗਾ, ਓਨਾ ਕੁ ਬਣਾਉਣਾ ਜਿੰਨੇ 'ਚ ਅਸੀਂ ਖੁਸ਼ੀ ਖੁਸ਼ੀ ਆਪਣੀ ਫੈਮਿਲੀ ਦੇ ਨਾਲ ਰਹਿ ਸਕੀਏ। ਔਰ ਮੇਨ ਇੱਕ ਹੈ ਨਾ ਕਿ ਜੇ ਪਰਿਵਾਰ 'ਚ ਖੁਸ਼ੀ ਹੋਏ, ਪਿਆਰ ਹੋਏ, ਤੇ ਬੰਦਾ ਘੱਟ ਦੇ ਵਿੱਚ ਵੀ ਗੁਜ਼ਾਰਾ ਕਰ ਸਕਦਾ ਹੈ। ਤੇ ਬਿਲਕੁਲ ਇਸ ਟਾਈਮ ਤੋਂ ਅਸੀਂ ਨਿਕਲ ਕੇ ਉੱਪਰ ਆਏ ਹਾਂ। ਇਹ ਟਾਈਮ ਵੀ ਅਸੀਂ ਫੇਸ ਕੀਤਾ ਹੋਇਆ ਆ, ਜਿਸ ਟਾਈਮ ਜਾਂਦੇ ਆ ਨਾ ਕਿ ਕੋਲ ਕੁਛ ਵੀ ਨਹੀਂ ਹੁੰਦਾ, ਬਟ ਪਿਆਰ ਔਰ ਆਪਣਾਪਨ ਸੀਗਾ।
ਥੱਕ ਗਈ ਹਾਂ ਮੈਂ।
ਤੇ ਮਤਲਬ ਅੱਜ ਦੀਆਂ, ਹਾਂ, ਮੇਰੇ ਕੋਲ ਗੱਲਾਂ ਤੇ ਬਹੁਤ ਨੇ, ਜੇ ਮੈਂ ਕਰਨੀਆਂ ਚਾਹਾਂ ਤੁਸੀਂ ਬੋਰ ਹੋ ਜਾਣਾ।
ਹਾਏ,
ਤੇ ਮੈਨੂੰ ਲੱਗਦਾ ਅੱਜ ਦਾ ਵਲੋਗ ਤੇ ਮੇਰੀਆਂ ਗੱਲਾਂ ਦਾ ਹੀ ਹੋਣਾ ਆ। ਔਰ ਮੈਂ ਕੀ
ਇਹਦਾ ਟਾਈਟਲ ਹੀ ਰੱਖ ਦੇਣਾ ਗੱਲਾਂ ਦਾ ਕੜਾਹ।
ਨਹੀਂ, ਗੱਲਾਂ ਦਾ, ਮੇਰੀਆਂ ਦਿਲ ਦੀਆਂ ਗੱਲਾਂ। ਮੈਨੂੰ ਕੋਈ ਸੁਣਨ ਵਾਲਾ ਹੋਏ ਨਾ ਤੇ ਮੈਂ ਇੰਨੀਆਂ ਗੱਲਾਂ ਕਰਾਂ, ਇੰਨੀਆਂ ਗੱਲਾਂ, ਮੈਂ ਬਹੁਤ ਗੱਲਾਂ, ਮਤਲਬ ਅਸੀਂ ਜ਼ਿੰਦਗੀ ਦੇ ਉਹ ਪੜਾਵ, ਮਤਲਬ ਅਸੀਂ ਉਹ ਸਭ ਪੜਾਵ ਪਾਰ ਕਰ ਚੁੱਕੇ ਹਾਂ।
ਪੋਡਕਾਸਟ ਕਰਦੇ ਹਾਂ ਤੁਹਾਡੇ ਨਾਲ ਇੱਕ। ਉਹ ਦੀਦੀ ਦੀਆਂ ਦਵਾਈਆਂ ਪਈਆਂ ਉੱਤੇ।
ਹੁਣ ਤੇ ਸਾਡੀ ਲਾਈਫ 'ਚ ਜਿੱਡਾ ਮਰਜ਼ੀ ਕੁਛ ਵੀ ਹੋ ਜਾਏ ਨਾ, ਅਸੀਂ ਇੱਕ ਦੂਜੇ 'ਤੇ ਇੰਨਾ ਟਰਸਟ ਆ, ਇੰਨਾ ਲੜੀਦਾ ਇੱਕ ਦੂਜੇ ਦੇ ਨਾਲ। ਹਜੇ ਵੀ ਕੋਈ ਦਿਨ ਨਹੀਂ ਹੁੰਦਾ ਜਿੱਦਣ ਸਾਡੀ ਦੋਨਾਂ ਦੀ ਲੜਾਈ ਆ, ਸਾਡੀ ਦੋਨਾਂ ਦੀ ਨਹੀਂ, ਮੇਰੀ ਤੇ ਸਰਦਾਰ ਜੀ ਦੀ। ਬਟ ਇਹ ਕਿ ਆਹ ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਵਿਖਾਈਆਂ ਨਾ, ਇਹ ਸਭ ਮੇਰੇ ਲਈ ਹੀ ਆਈਆਂ ਆ, ਰੋਜ਼ ਆਉਂਦੀਆਂ ਆ। ਇਹ ਤਾਂ ਕੁਛ ਵੀ ਨਹੀਂ ਹੈ, ਮਤਲਬ ਰੋਜ਼ ਹੁੰਦਾ ਆ ਖਾਣ ਨੂੰ ਇਹਦੀ ਚੀਜ਼ੀ।
ਸ਼ਾਮ ਨੂੰ 6 ਵਜੇ ਡੈਡੀ ਦਾ ਫੋਨ ਆ ਜਾਂਦਾ, ਯਸ਼ੂ ਕੁਛ ਖਾਣਾ ਤੇ ਨਹੀਂ, ਕੁਛ ਲਿਆਉਣਾ ਹੈ? ਸਵਾਮੀ ਜੀ ਮੈਂ ਦਹੀਂ ਭੱਲੇ ਖਾਣੇ ਸੀ, ਸਵਾਮੀ ਜੀ ਮੋਮੋਸ ਖਾਣੇ ਆ, ਸਵਾਮੀ ਜੀ ਇਹ, ਸਵਾਮੀ ਜੀ ਕਰੀਮ ਰੋਲ ਲੈ ਆਇਓ, ਸਵਾਮੀ ਜੀ ਸਿੰਘ ਬ੍ਰਦਰਸ ਕੋਲੋਂ ਬਰਗਰ ਐਨ ਚੰਗੀ ਤਰ੍ਹਾਂ ਚਟਪਟਾ, ਉਹਨਾਂ ਨੇ ਕਿਹਾ ਉਹ ਚਟਪਟਾ ਬਣਾਉਣਗੇ, ਸਵਾਮੀ ਜੀ ਇਹ, ਸਵਾਮੀ ਜੀ ਸੋਡਾ ਲੈ ਕੇ ਆਇਓ, ਸਵਾਮੀ ਜੀ ਕਰੀਮ ਰੋਲ, ਸਵਾਮੀ ਜੀ ਇਹ, ਸਵਾਮੀ ਜੀ ਉਹ, ਮਤਲਬ
ਰਾਤੀ ਮੈਂ ਬਰਗਰ ਵੀ ਖਾਧੇ। ਬਸ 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 ਬਸ। ਮਤਲਬ ਜੇ ਇਹੋ ਜਿਹੇ ਲਾਈਫ ਪਾਰਟਨਰ ਹੋਏ ਨਾ।
ਸਾਰਾ ਦਿਨ ਡੈਡੀ ਨੇ ਹਾਲ ਚਾਲ ਪੁੱਛਣ ਨੂੰ ਫੋਨ ਕਰਨਾ, ਸ਼ੁਕਰ ਕਰੋ ਇੱਥੇ ਸੀ। ਤੇ ਸ਼ਾਮਾਂ ਨੂੰ 6 ਵਜੇ ਉਹਨਾਂ ਨੇ ਜਿਸ ਟਾਈਮ ਛੁੱਟੀ ਕਰਨ ਲੱਗਣਾ ਨਾ, ਉਸ ਵੇਲੇ, ਹਾਂ ਹੁਣ ਯਸ਼ੂ ਕੁਛ ਲਿਆਉਣਾ ਤੇ ਨਹੀਂ, ਕੁਛ ਚਾਹੀਦਾ ਤੇ ਨਹੀਂ।
ਮਤਲਬ ਅੱਜ ਦੀ ਵੀਡੀਓ ਥੰਬਨੇਲ ਤੋਂ ਤੁਹਾਨੂੰ ਪਤਾ ਚੱਲ ਜਾਣਾ ਇਹੋ ਹੀ ਹੈ ਕਿ ਜੇ ਲਾਈਫ ਪਾਰਟਨਰ ਤੁਹਾਡਾ ਵਧੀਆ ਆ ਨਾ, ਤੇ ਫਿਰ ਤੁਸੀਂ ਦੁੱਖ ਦੇ ਵਿੱਚ ਵੀ, ਸੁੱਖ ਦੇ ਵਿੱਚ ਵੀ ਹਮੇਸ਼ਾ ਮਤਲਬ ਉਹਦੇ ਨਾਲ ਤੁਸੀਂ ਰਹਿ ਸਕਦੇ ਹੋ। ਜੇ ਦੁੱਖ ਦੇ ਵਿੱਚ ਵੀ, ਇਹ ਨਹੀਂ ਕਿ ਤੁਹਾਨੂੰ ਜ਼ਿਆਦਾ ਦੀ ਲੋੜ ਹੈ, ਜੇ ਤੁਹਾਡਾ ਲਾਈਫ ਪਾਰਟਨਰ ਬੈਸਟ ਆ। ਜੇ ਲਾਈਫ
ਜ਼ਿਆਦਾ ਨਹੀਂ, ਸਾਨੂੰ ਬਹੁਤ ਜ਼ਿਆਦਾ ਦਿੱਤਾ ਵਾਹਿਗੁਰੂ ਜੀ ਨੇ, ਬਹੁਤ ਜ਼ਿਆਦਾ।
ਇੱਕ ਵਾਹਿਗੁਰੂ ਤੇ ਬੰਦੇ ਨੂੰ ਭਰੋਸਾ ਰੱਖਣਾ ਚਾਹੀਦਾ ਆ। ਔਰ ਅੱਜ ਦਾ ਵਲੋਗ ਮੈਂ ਹੋਰ ਲੰਬਾ ਨਹੀਂ ਕਰੂੰਗੀ, ਇਹ ਮੈਂ ਵੀਡੀਓ ਇੱਥੇ ਐਂਡ ਕਰ ਦਿੰਦੀ ਆ। ਇਹ ਸਾਡੇ ਦਿਲ ਦੀਆਂ ਗੱਲਾਂ ਹੀ ਹੋਈਆਂ ਆ ਅੱਜ, ਤੇ ਵੀਡੀਓ ਫਿਰ ਆਪਾਂ ਫਿਰ ਬਣਾਉਂਦੇ ਆ, ਠੀਕ ਹੈ ਨਾ?
ਹਾਂ, ਮੈਨੂੰ ਪਰਸਨਲੀ ਵਾਹਿਗੁਰੂ ਜੀ ਤੇ ਬਹੁਤ ਜ਼ਿਆਦਾ ਟਰਸਟ ਆ। ਮੈਨੂੰ ਨਾ ਜਿੱਦਾਂ ਹੁੰਦਾ ਹੈ ਨਾ, ਲੋਕਾਂ ਨੂੰ ਘੁੰਮਣ ਦਾ ਸ਼ੌਂਕ ਹੁੰਦਾ ਹੈ, ਇਹ ਕਰਨਾ ਉਹ ਕਰਨਾ, ਮੈਨੂੰ ਇੱਦਾਂ ਦਾ ਸ਼ੌਂਕ ਬਿਲਕੁਲ ਵੀ ਨਹੀਂ ਆ। ਇਹ ਤੁਸੀਂ ਮੰਮਾ ਉਹਨਾਂ ਤੋਂ ਹੀ ਪੁੱਛ ਸਕਦੇ ਹੋ।
ਹਾਂ, ਆਈ ਨੋ, ਮੈਨੂੰ ਬਹੁਤ ਸ਼ੌਂਕ ਹੈ ਘੁੰਮਣ ਦਾ।
ਮੈਨੂੰ ਬਿਲਕੁਲ ਸ਼ੌਂਕ ਨਹੀਂ ਜਿੱਦਾਂ।
ਹੁਣ ਸਾਡੀ ਐਨੀਵਰਸਰੀ ਹੁੰਦੀ ਪਈ ਹੈ 14 ਅਕਤੂਬਰ ਨੂੰ, ਔਰ ਮੈਂ ਕਦੀ ਸੋਚਦੀ ਹਾਂ ਕਿਤੇ ਜਾਵਾਂ, ਕਦੀ ਕਿਤੇ, ਫਿਰ ਦੇਖਦੇ ਹਾਂ। ਇਹ ਆਂਦੇ ਕਿ ਮੰਮੀ ਸਾਡੀ ਛੁੱਟੀ ਹੋਣੀ ਹੈ, ਤੁਸੀਂ ਚੱਲ ਜਿਓ ਦੋਵੇਂ ਜਣੇ ਜਿੱਥੇ ਜਾਣਾ ਹੈ, ਕਿਉਂਕਿ ਸ਼ੁਰੂ ਤੋਂ ਦਾਦਾ ਦਾਦੀ ਨਾਲ ਰਹੇ, ਇਹਨਾਂ ਨੂੰ ਇਹ ਨਹੀਂ ਹੁੰਦਾ ਕਿ ਅਸੀਂ ਕਿਤੇ ਵੀ ਜਾਣਾ, ਮੰਮੀ ਡੈਡੀ ਦੇ ਨਾਲ ਚੰਬੜੇ ਜਾਈਏ। ਇਹਨਾਂ ਨੂੰ ਇਹ ਆਦਤ ਨਹੀਂ ਹੈਗੀ, ਇਹਨਾਂ ਨੇ ਸਾਨੂੰ ਘਰੇ ਰਹਿਣ ਦਿਓ, ਸਕੂਨ ਦੇ ਨਾਲ ਰਹਿੰਦਾ।
ਅਸੀਂ ਕਹਿੰਦੇ ਹਾਂ ਇਹਨਾਂ ਨੂੰ, ਤੁਸੀਂ ਨਿਕਲ ਜਿਓ ਕਿਤੇ, ਅਸੀਂ ਘਰੇ ਸ਼ਾਂਤੀ ਨਾਲ 2-3 ਦਿਨ ਕੱਟਾਂਗੇ।
ਇੱਦਾਂ ਦੇ ਬੱਚੇ ਰੱਬ ਸਭ ਨੂੰ ਦੇ, ਕਿਤੇ ਕਿਤੇ ਕੋਲ ਇਹੋ ਜਿਹੇ ਬੱਚੇ ਨੂੰ ਦੱਸਿਓ ਤੁਸੀਂ।
ਅਸੀਂ ਦੇਖੋ, ਅਸੀਂ ਇੰਨੇ ਵਧੀਆ ਬੱਚੇ, ਲੋਕਾਂ ਦੇ ਬੱਚੇ ਜਿੱਦ ਕਰਦੇ ਕਿ ਅਸੀਂ ਵੀ ਨਾਲ ਜਾਣਾ। ਅਸੀਂ ਕਹਿੰਦੇ ਤੁਸੀਂ ਜਾਓ, ਸਾਨੂੰ ਘਰੇ ਰਹਿਣ ਦਿਓ, ਕੋਈ ਨਹੀਂ, ਅਸੀਂ ਘਰੇ ਰਹਾਂਗੇ।
ਘਰੇ ਰਹਾਂਗੇ, ਬਸ ਫੋਨ ਛੱਡ ਦਿਓ। ਔਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਫੋਨ ਕਰਕੇ, ਮੰਮੀ 1 GB ਪਵਾ ਦਿਓ, ਮੰਮੀ ਆਹ ਰਿਚਾਰਜ ਕਰ ਦਿਓ, ਮੰਮੀ ਮੇਹਰ ਨਹੀਂ ਫੋਨ ਛੱਡਦਾ ਪਿਆ, ਮੇਹਰ ਨੇ ਇੰਨਾ ਨੈੱਟ ਮੁਕਾ ਦਿੱਤਾ, ਮੰਮੀ ਮੇਹਰ ਦੇ 2 ਘੰਟੇ ਹੋ ਗਏ, ਮੰਮੀ ਮੇਹਰ ਦੇ ਆ, ਮਗਰ ਮੰਮੀ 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 ਤੇ ਚੱਲਣਾ ਹੀ ਹੈ।
ਮੇਰਾ ਲਾਈਫ 'ਚ ਮੈਂ ਇੱਕ ਸੋਲੋ ਟ੍ਰਿਪ ਕਰਨਾ ਚਾਹੁੰਦੀ ਹਾਂ, ਜੋ ਮੈਂ ਹੇਮਕੁੰਟ ਸਾਹਿਬ ਜਾਣਾ ਚਾਹੁੰਦੀ ਹਾਂ ਇਕੱਲੀ, ਕਿਸੇ ਨਾਲ ਨਹੀਂ ਜਾਣਾ ਚਾਹੁੰਦੀ, ਇਕੱਲੇ ਜਾਣਾ ਚਾਹੁੰਦੀ ਹਾਂ।
ਆ ਪਕੜੋ, ਇੱਧਰੋਂ ਫੜੋ, ਮੇਰੀ ਬਾਂਹ ਦੁਖਦੀ ਪਈ ਹੈ, ਤੇ ਦੱਸੋ।
ਉੱਥੇ ਮੈਂ ਇਕੱਲੇ ਜਾਣਾ ਚਾਹੁੰਦੀ ਹਾਂ ਅਤੇ ਜਦੋਂ ਵੀ ਮੇਰੀ ਲਾਈਫ ਦੇ ਲਾਸਟ ਕੁਛ ਆਰਜ਼ ਹੋਣ, ਉਦੋਂ ਮੈਂ ਨਨਕਾਣਾ ਸਾਹਿਬ ਜਾ ਕੇ ਆਈ ਹੋਵਾਂ, ਉਹੀ ਲਾਸਟ ਕੁਝ ਆਰਜ਼ ਬਸ।
ਹਾਂ, ਇਹਨੂੰ ਤਾਂ ਪਤਾ ਨਾ ਕਿ ਮੇਰੇ ਲਾਈਫ ਦੇ ਕੁਝ ਲਾਸਟ ਆਵਰਸ ਨੇ। ਮੈਂ ਸਰਦਾਰ ਜੀ ਨਾਲ ਤੇ ਮੈਂ ਕਿਤੇ ਵੀ ਚੱਲ ਜਾ, ਅਸੀਂ ਕਿਤੇ ਵੀ ਚੱਲ ਜਾਈਏ, ਬਸ ਮੈਂ ਇਹਨਾਂ ਨੂੰ ਸਵਾਮੀ ਜੀ ਆਉਂਦੀ ਹਾਂ। ਹੱਸਿਓ ਨਾ, ਫਸਟ ਟਾਈਮ ਹੀ ਮੈਨੂੰ ਲੱਗਦਾ ਮੈਂ ਕੈਮਰਾ 'ਚ ਆਂਦੀ ਪਈ ਹਾਂ, ਜਾਂ ਮੈਂ ਪਹਿਲਾਂ ਵੀ, ਮੈਨੂੰ ਸ਼ੁਰੂ ਤੋਂ ਆਦਤ ਕਿ ਮੰਮੀ, ਮਤਲਬ ਕਿ ਮੇਰੀ ਮਦਰ ਇਨ ਲੋ, ਡੈਡੀ ਨੂੰ ਮਹਾਂਪੁਰਸ਼ ਆਂਦੇ ਸੀ, ਮਹਾਰਾਜ ਤੇ ਮਹਾਂਪੁਰਸ਼, ਤੇ ਮੈਨੂੰ ਆਦਤ ਪੈ ਗਈ ਸਵਾਮੀ ਜੀ ਕਹਿਣ ਦੀ।
ਮਹਾਰਾਜ ਮਹਾਂਪੁਰਸ਼।
ਹੁਣ ਜ਼ਿਆਦਾਤਰ ਮਸ਼ਹੂਰ ਮੇਰੀ ਪੂਰੀ ਫੈਮਿਲੀ 'ਚ, ਸਹੁਰਾ ਇਨ ਲੋਜ਼ ਫੈਮਿਲੀ 'ਚ, ਹਰ ਕੋਈ ਮੈਨੂੰ ਇਹ ਪੁੱਛਣਗੇ ਕਿ ਹਾਂ ਵੀ ਸਵਾਮੀ ਸਵਾਮਣ ਕਿੱਥੇ ਆ, ਇੱਦਾਂ ਹੀ।
ਪਹਿਲਾਂ
ਤੇ ਚਲੋ ਜੀ, ਗੱਲਾਂ ਬਹੁਤ ਹੋ ਜਾਣੀਆਂ, ਫਿਰ ਕਰਾਂਗੇ ਤੇ ਮਿਲਾਂਗੇ ਨੈਕਸਟ ਵਲੌਗ 'ਚ। ਉਦੋਂ ਤੱਕ ਲਈ bye bye.
bye, Take care ਤੇ ਵੀਡੀਓ ਨੂੰ ਲਾਈਕ, ਕਮੈਂਟ,
ਲਾਈਕ ਕਮੈਂਟ ਜ਼ਰੂਰ ਕਰਿਓ।
ਸਬਸਕ੍ਰਾਈਬ ਵੀ ਕਰ ਦਿਓ ਚੈਨਲ ਨੂੰ ਤੇ ਬੈਲ ਆਈਕਨ ਤੇ ਜ਼ਰੂਰ ਪ੍ਰੈਸ ਕਰ ਦਿਓ ਔਰ ਮੇਰੇ ਵਾਸਤੇ ਪ੍ਰੇ ਕਰਿਓ ਮੈਂ ਜਲਦੀ ਠੀਕ ਹੋ ਜਾ।
ਮੇਰੇ ਵਾਸਤੇ ਪ੍ਰੇ ਕਰਿਓ ਕਿ ਥੋੜ੍ਹੀ ਹੋਰ ਠੀਕ ਹੋ ਜਾ। ਗਲਤ ਬੱਚੇ ਗਲਤ ਸੋਚਦੇ ਨੇ। ਚਲ ਕਰ, ਬਾਏ।
ਬਾਏ।